टपरेचर uh, थोड़ा वेरीएबल जहाँ कल घटा डे टाइम पाँच डिग्री सी, सी नॉर्मल तो और नाइट टाइम नॉर्मल ही अज थोड़ा व्याया डे टाइम अच्छ एक पॉइंट छे डिग्री घट्ट नाइट टाइम चार पॉइंट पांच डिग्री उपर है, थोड़ा वेरीएबल जहा चल रहा ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਪੈਸ਼ਲੀ ਜਿਹੜੇ ਨਰਦਰਨ ਔਰ ਨਾਰਥ-ਈਸਟਰਨ ਡਿਸਟ੍ਰਿਕਟਸ ਆ ਉਹਨਾਂ ਦੇ ਵਿੱਚ ਤੇਜ਼ ਹਵਾ ਜਿਹੜੀ ਵਿੱਚ ਵਿੱਚ ਹੋ ਸਕਦੀ ਹੈ ਔਰ ਜਿਹੜੀ بارش ਵੀ ਕਈ ਥਾਵਾਂ ਤੇ ਹੋ ਸਕਦੀ ਹੈ ਆਉਣ ਵਾਲੇ ਦਿਨਾਂ ਚ ਹਲਕੀ بارش ਤੇਜ਼ ਹਵਾ ਔਰ ਲਾਈਟਨਿੰਗ ਵਾਸਤੇ yellow alert time ਦੇ ਵੱਲੋਂ ਫॉर ਨਰਦਰਨ ਡਿਸਟ੍ਰਿਕਟਸ ਔਰ ਨਾਰਥ-ਈਸਟਰਨ ਡਿਸਟ੍ਰਿਕਟਸ ਉਹਨਾਂ ਵਾਸਤੇ ਜਾਰੀ ਕੀਤਾ ਗਿਆ ਹੈ ਕਿਉਂਕਿ ਫਸਲਾਂ ਦੇ ਨੂੰ ਆ ਪੈਸਾ ਦੇ ਕੇ ਨਿਵਾਜੇ ਕਿ ਹਾਊ ਮਾਚ ਚੱਲਦੀਆਂ ਨੇ ਜਾਂ ਜਿਹੜਾ ਬਾਰਿਸ਼ ਹੁੰਦੀ ਹੈ ਜਿਹੜਾ ਕੁਰੀ ਦੀ ਲੋੜ ਲੱਗੇ ਹੋਏ ਜਾਂ ਠੀਕ ਫਸਲਾਂ ਦੀ ਤੇ ਆਨਲਾਈਨ ਫਾਰਮੂਲੇ ਆ ਜਿਹੜੀਆਂ ਦੇ ਹੁਣ ਸੋਇੰਗ ਚੱਲ ਰਹੀ ਆ ਉਹਨਾਂ ਤੇ ਤਾਂ ਅਸੀਂ ਕੋਈ ਇਸ ਤਰ੍ਹਾਂ ਦਾ ਇਹਦਾ ਨਹੀਂ ਇੰਨਾ ਇਫੈਕਟ ਕਹਿ ਸਕਦੇ ਕਿਉਂਕਿ ਬਾਰਿਸ਼ ਤੋਂ ਥੋੜਾ ਮੌਇਸਚਰ ਵੀ ਮਿਲ ਜਾਂਦਾ ਜਿਹੜਾ ਅੱਜਕੱਲ ਰਿਕੁਆਇਰਡ ਆ ਪਰ ਹੋਰ ਜਿਹੜੀਆਂ ਸਬਜ਼ੀਆਂ ਜਾਂ ਫਰੂਟ ਕ੍ਰੌਪਸ ਨੇ ਉਹਦਾ ਜ਼ਰੂਰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ग्लोबल वार्मिंग ਕਰਕੇ ਮੌਸਮ ਦੇ ਵਿੱਚ ਚੇਂਜ ਪਿਛਲੇ ਸਾਲਾਂ ਨੂੰ ਕਿੰਨੀ ਚੇਂਜ ਲੱਗ ਰਹੀ ਹੈ ਕੀ ਇਹ ਸਵਾਲ ਜੀ ਚੁਹਾਈਏ ਗਏ ਨੇ ਜੀ। ਗਲੋਬਲ ਵਾਰਮਿੰਗ ਕਰਕੇ ਜਿਹੜੀ ਵੇਰੀਏਬਿਲਟੀ ਵੈਦਰ ਦੇ ਵਿੱਚ ਬਹੁਤ ਵਧ ਰਹੀ ਹੈਗੀ ਆ ਐਕਸਟ੍ਰੀਮ ਇਵੈਂਟਸ ਜ਼ਿਆਦਾ ਹੋ ਰਹੀਆਂ ਨੇ ਕਿਉਂਕਿ ਜਿਵੇਂ ਜਿਵੇਂ ਗ੍ਰੀਨ ਹਾਊਸ ਗੈਸੇਜ਼ ਦੀਆਂ ਐਮਿਸ਼ਨਸ ਜ਼ਿਆਦਾ ਹੋ ਰਹੀਆਂ ਨੇ ਉਹਦੇ ਨਾਲ ਜਿਹੜਾ ਵੈਦਰ ਵੇਰੀਏਬਿਲਟੀ ਔਰ ਐਕਸਟ੍ਰੀਮ ਵੈਦਰ ਇਵੈਂਟਸ ਉਹ ਬਹੁਤ ਵਧ ਗਿਆ ਨੇ ਜਿਵੇਂ ਕੋਲਡ ਵੇਵਜ਼ ਹੀਟ ਵੇਵਜ਼ ਜਾਂ ਹਾਰਾਗੇ ਜਾਂ ਸੋਕਾ ਹੋ ਗਿਆ ਬਾਰਿਸ਼ ਦੇ ਵਿੱਚ ਜਿਹੜੀ ਵੇਰੀਏਬਿਲਟੀ ਬਹੁਤ ਜ਼ਿਆਦਾ ਸੋ ਇਸ ਤਰ੍ਹਾਂ ਦੀਆਂ ਫਲਕਚੁਏਸ਼ਨਸ ਉਹਦੇ ਕਰਕੇ ਬਹੁਤ ਹੋ ਗਈਆਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕੰਡੀਸ਼ਨਸ ਨੇ ਤੇਜ਼ ਹਵਾ ਕਿਤੇ ਚੱਲ ਸਕਦੀ ਹੈ ਗਰਚਮਕ ਹੋ ਸਕਦੀ ਹੈ ਜਾਂ ਫਿਰ ਜਿਹੜੀ ਹਲਕੀ بارش ਕਿਤੇ ਕਿਤੇ ਸਪੈਸ਼ਲੀ 29 ਔਰ 30 ਤਰੀਕ ਨੂੰ ਕਾਫੀ ਥਾਵਾਂ ਤੇ ਜਿਹੜੀ بارش ਹੋ ਸਕਦੀ ਹੈ ਇਹ ਹਵਾਵਾਂ ਕਿਹੜੇ ਦਿਨ ਦੀ ਦੱਸਿਆ ਜਾਂਦਾ ਹੈ ਨੇ بارش ਹੈ ਤਾਂ ਹੁਣ 3-4 ਦਿਨ بارش ਹੀ ਹੈ ਪਰ 29 ਦੀ ਨੂੰ ਜ਼ਿਆਦਾ ਥੋੜਾ ਵਾਈਡ ਸਪਰੈਡ ਸਿਸਟਮ ਹੈਗਾ ਔਰ ਸੈਕੰਡਲੀ ਤੇਜ਼ ਹਵਾਵਾਂ ਜ਼ਿਆਦਾ ਨਰਦਨ ਔਰ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਉਹਨਾਂ ਦੇ ਜ਼ਿਆਦਾ ਚਾਂਸਸ ਨੇ